ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਏ? ਅੱਜ ਆਪਾਂ ਦੋਏ ਮਸ਼ੀਨਾਂ ਚਲਾਵਾਂਗੇ। ਅੱਜ ਆ ਵੀ ਲੈ ਕੇ ਜਾਵਾਂਗੇ। ਬੰਦਿਆਂ ਦੀ ਹੈਗੀ ਆ ਘਾਟ, ਭਾਊ ਨਹੀਂ ਆਇਆ, ਭਾਊ ਦੇ ਗਿਆ ਧੋਖਾ। ਮੇਰੇ ਕਹਿਣ ਦੇ ਬਾਵਜੂਦ ਵੀ ਐਮਪੀ ਭੱਜ ਗਿਆ। ਹੁਣ ਇੱਕ ਤਰੀਕ ਨੂੰ ਕਹਿੰਦਾ, ਇੱਕ ਤਰੀਕ ਨੂੰ ਤਾਂ ਫੁੱਲ ਜ਼ੋਰ ਪਿਆ ਹੋਣਾ ਇੱਥੇ। ਤੇ ਹੁਣ ਦੂਜੀ ਮਸ਼ੀਨ ਤੇ ਵੱਡੇ ਭਾਜੀ ਨੂੰ ਭੇਜਾਂਗੇ, ਆ ਮੈਂ ਲੈ ਕੇ ਜਾਊਂਗਾ, ਅੱਜ ਇਹ ਵੀ ਚਲਾਣੀ ਹੈ। ਤੇ ਇੱਧਰ ਸਾਡੇ ਮੁੰਨਾ ਜੀ ਲੱਗੇ ਨੇ ਸਫਾਈ ਕਰਨ। ਸਾਰੀ ਵਰਕਸ਼ਾਪ ਦੇ ਵਿੱਚ ਸਮਾਨ ਖਿਲਰਿਆ ਪਿਆ ਸੀ। ਹੁਣ ਇੱਧਰੋਂ ਸੈਟਿੰਗ ਮੈਟਿੰਗ ਜੀ ਕਰਕੇ ਉਹ ਅਲਮਾਰੀ ਚੁੱਕ ਕੇ ਲਾਉਂਦੇ ਆ ਇਹਦੇ ਨਾਲ, ਸਾਰਾ ਕੰਮ ਸੈੱਟ ਕਰਕੇ ਫੇਰ ਇੱਥੋਂ ਸਫਾਈ ਹੋ ਜੂਗੀ ਸਾਰੀ, ਮਸ਼ੀਨਾਂ ਅੰਦਰ ਵੜਦੀਆਂ ਹੋ ਜਾਣਗੀਆਂ। ਕ੍ਰਿਸ਼ਨ, ਇਹ ਚਾਬੀਆਂ ਬਾਅਦ ਚ ਛਾਂਟ ਲੈਂਦੇ ਆ, ਪਹਿਲਾਂ ਇੱਕ ਵਾਰੀ। ਕੋਈ ਨਹੀਂ, ਬਾਅਦ ਚ ਤੈਨੂੰ ਮੈਂ ਦੱਸਦਾ, ਇੱਕ ਮਿੰਟ। ਅੱਛਾ, ਮਸ਼ੀਨ 'ਚ ਲੱਗਿਆ ਰੱਖਣ? ਹਾਂ, ਰੱਖ ਲਾ ਫਿਰ, ਪਿਛਲੇ ਟੂਲ 'ਚ ਰੱਖ ਲਈ ਥੱਲੇ। ਚੰਗਾ ਛਾਂਟਿਆ। ਇੱਕ ਰੈਂਚ ਵੀ ਰੱਖ ਲਈ ਇਹਦੇ ਵਾਲਾ, ਉਹ ਲਾਲ ਰੈਂਚ ਇੱਥੇ ਕੁ ਪਿਆ ਹੋਣਾ। ਆਹ ਪਿਆ ਰੈਂਚ, ਪੇਚਕਸ ਵੀ ਵੱਡੇ, ਇੱਕ ਉਹਦੇ 'ਚ ਇੱਕ ਉਹਦੇ 'ਚ। ਚੱਲ ਰਿਹਾ ਜੀ ਪ੍ਰੋਜੈਕਟ ਆਪਣਾ ਸਫਾਈ ਦਾ। ਉੱਧਰ ਲਾਤਾ ਸਮਾਨ ਐਵੇਂ ਚਿਣ ਕੇ। ਦੂ- ਦੂਜੀ ਅਲਮਾਰੀ ਥੱਲੇ ਕਰਦੇ ਜੇ ਉੱਧਰ ਨਹੀਂ ਆਉਂਦੀਆਂ। ਕ੍ਰਿਸ਼ਨ, ਆ ਤਾਂ ਉਹ ਮਸ਼ੀਨ 'ਚ ਰੱਖ ਕੇ ਆ, ਆ ਵੀਲ ਪੰਨਾ ਹੀਰਾ ਮਸ਼ੀਨ 'ਚ ਰੱਖਿਆ ਇਹਨੂੰ। ਹੁਣ ਜਗ੍ਹਾ ਆਪਣੀ ਖੁੱਲੀ ਹੋ ਗਈ ਸਾਰੇ। ਹਾਂ ਹਾਂ ਕ੍ਰਿਸ਼ਨ, ਉਹ ਨਹੀਂ ਆਉਂਦੀ, ਕੋਈ ਗੱਲ ਨਹੀਂ, ਉੱਧਰ ਸਾਈਡ ਤੇ ਰੱਖ ਦੇ, ਉਹ ਥੱਲੇ ਰੱਖ ਦੇ, ਇਹ ਇੱਥੇ ਰੱਖ ਦੇ ਲੈ। ਲਓ ਜੀ, ਕਿਸੇ ਹੱਦ ਤੱਕ ਆਪਣਾ ਕੰਮ ਗੇੜ 'ਚ ਆ ਗਿਆ, ਗੁਣੀਏ 'ਚ। ਕੰਡਾ ਆ, ਕੰਡਾ ਰੋੜ ਕੇ ਉੱਥੇ ਲਾ ਦੇ, ਉਹ ਜਾਲੇ ਅਹ, ਸੀਪਾਂ ਦੇ ਅਗਲੇ ਪਾਸੇ ਹੀ ਐ। ਹਾਂ, ਇਹਦਾ ਯਾਰ ਪਦਾਨ ਆ ਕਿਤੇ ਸਿੱਟਦੇ ਨਹੀਂ ਸੀ ਉਹ ਝੋਨੇ ਝਾਨੇ 'ਚ। ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਇੰਚੀ ਵਾਲਾ? ਆਹ ਬੰਦੇ ਨੂੰ ਤਾਂ ਜਾਣਦੇ ਹੀ ਹੋ ਸਾਰੇ, ਸਾਰੇ ਜਾਣਦੇ ਨੇ ਤੈਨੂੰ।
ਸਾਰੀ ਦੁਨੀਆ ਜਾਣਨ ਲੱਗ ਗਈ।
ਆਹ ਵੇਖੋ, ਕਰਤੀ ਆਪਾਂ ਸਫਾਈ, ਐ ਰੈਡੀ ਫੈਡੀ ਕੰਮ ਪੂਰਾ। ਤੇ ਹੁਣ ਉਹ ਇੱਕ ਮਸ਼ੀਨ ਉੱਧਰ ਵੜ ਜਾ ਕਰੂਗੀ, ਇੱਕ ਇੱਧਰ ਵੜ ਜਾ ਕਰੂਗੀ। ਐਵੇਂ ਗੰਦ ਪਾਇਆ ਸੀ, ਰਿਪੇਅਰ ਵੀ ਨਹੀਂ ਚੱਜ ਨਾਲ ਹੋਈ ਗੰਦ ਕਰਕੇ। ਜਦ ਰਿਪੇਅਰ 'ਚ ਵੀ ਗੰਦ ਪਾਈ ਰੱਖਿਆ ਹੈ।
ਉਹ ਯਾਰਾ।
ਹਾਂ।
ਇਹ ਆ ਰੱਖ ਲਈ ਦੋ।
ਉਧਰ ਬੁਲਾ ਲਿਆ ਸੀ ਨਾਲ ਦੀ ਨਾਲ ਆਪਣਾ ਬੰਦਾ ਕੁਆੜ ਚੱਕਣ ਨੂੰ।
ਉਹੀ ਸਿਲ ਸੀਲ ਤੋਂ ਐ।
ਜਿਹੜੀ ਤੈਨੂੰ ਚੀਜ਼ ਚਾਹੀਦੀ ਹੈ ਕੱਢ ਲੈ।
ਨਹੀਂ ਵੀ ਆਹੀ ਸੀਲ ਇਹ ਨਹੀਂ ਰੋਕਣੀ।
ਆਹੋ।
ਚੱਕੇ ਦੀ।
ਕੱਢ ਲੈ ਜੀ।
ਨਾਲ ਦੀ ਨਾਲ ਹੀ ਆਪਾਂ ਨੇ ਆ ਵੇਖ ਲਓ। ਛੇ ਪਾਲੀ ਕਿੰਨੇ ਛੇ ਮਹੀਨੇ ਬਾਅਦ ਹੀ ਆਇਆ ਤੂੰ ਆ? ਪਿਛਲੀ ਰਿਪੇਅਰ 'ਚ ਆਇਆ ਹਾਂ, ਹੁਣ ਫੇਰ ਇੰਨਾ ਹੋ ਗਈ ਫੇਰ।
ਚਾਹ ਪੀਓਗੇ ਪੁੱਛੋ
ਕਿਹਨੂੰ?
ਗਰੁੱਪ ਵਾਲਿਆਂ ਨੂੰ।
ਚਾਹ ਪਹਿ- ਪਹਿਲਾਂ ਤੂੰ ਹੀ ਪੀ ਲੈ।
ਚਾਹ ਪੀਣੀ ਥੋੜੀ ਜੀ? ਅਰੇ ਜ਼ੁਕਾਮ ਨੇ ਬੱਸ ਕਰਾਈ ਪਈ।
ਹੋਰ ਯਾਰ, ਤੂੰ ਤਾਂ ਮੈਨੂੰ ਵੀ ਨਾਲ ਰਗੜਤਾ ਸੀ। ਕੱਲ ਮੈਨੂੰ ਬੁਖਾਰ ਸੌ।
ਦਵਾਈ।
ਹੋਰ ਜਦੋਂ ਮਸ਼ੀਨ ਲੈ ਕੇ ਜਾਣਾ ਸੀ, ਉਧਰੋਂ ਮੈਨੂੰ ਬੁਖਾਰ ਚੜ ਗਿਆ।
ਓਏ ਜ਼ੁਕਾਮ ਫਰੀ।
ਫੇਰ ਮੈਂ ਮਾਧੋ ਤੋਂ ਲਵਾ ਕੇ ਆਇਆ ਟੀਕਾ।
ਇਹ ਕਰੋਨਾ ਹੈ ਆਪਾਂ ਨੂੰ।
ਵਾਇਰਲ ਆ, ਵਾਇਰਲ।
ਹਨਾ ਓਏ, ਇਹ ਕਰੋਨਾ ਹੋ ਗਿਆ ਇੱਕ ਦੂਜੇ ਤੋਂ।
ਹਾਂ, ਉਹ ਕਹਿੰਦਾ ਬੜੀ ਦੁਨੀਆ ਔਖੀ ਏ ਇਹ ਕੰਮ ਤੋਂ।
ਹਾਂਜੀ।
ਚਲੋ ਜੀ, ਹੁਣ ਵਿਖਾਉਂਦੇ ਹਾਂ ਤੁਹਾਨੂੰ, ਫਿਰ ਮਸ਼ੀਨਾਂ ਲੈ ਕੇ ਜਾਂਦੇ ਆ, ਫਿਰ ਫਿਰ ਉੱਥੇ ਬਣਾਉਂਦੇ ਆ ਵੀਡੀਓ ਤੇ ਵਿਖਾਉਂਦੇ ਆ ਤੁਹਾਨੂੰ ਵੀ ਇਹ ਕਿੱਦਾਂ ਦੀ ਚੱਲੂਗੀ ਅੱਜ ਕਰਮਾਂ ਵਾਲੀ।
ਹੋਰ ਤਾਂ ਮੈਂ ਉਹ ਮੈਂ ਸਪਰੇਅ ਕਰਨੀ ਆ, ਉਹ ਭੈਣ ਪਤਾ ਨਹੀਂ ਪੈ ਗਈ।
ਉਹ ਤੇ ਉਹ ਤੇ ਚੱਲੀ ਆਪਣੀ ਕੱਲ ਬਹੁਤ ਵਧੀਆ, ਤੇ ਇਹ ਵੇਖਦੇ ਆ ਅੱਜ। ਚਲੋ ਮਹਾਰਾਜ ਕਰੇ ਬਾਈ ਸਭ ਦੀ ਵਧੀਆ ਹੀ ਚੱਲਣ, ਆਹੀ ਚਾਰ ਦਿਨ ਨੇ।
ਐ ਕਰੀ ਸਵੇਰੇ ਮੇਰੇ ਆ ਜੀ ਸੱਜਰੇ।
ਕਿਉਂ ਬਈ ਪਾਲੀ? ਮੈਂ ਸਭ ਦੀਆਂ ਵਧੀਆ ਹੀ ਚੱਲਣ, ਆਹੀ ਚਾਰ ਦਿਨ ਨੇ।
ਆਪਣੇ ਢਾਈ ਕਿੱਲੇ ਟੈਬਲੇਟ
ਹੋਰ ਹੋਰ
ਮੈਂ ਦਵਾਈ ਲੈ ਲੈਣਾ।
ਲਓ ਜੀ, ਤਿਆਰੀ ਆਪਣੀ। ਟਰੈਕਟਰ ਪਿੱਛੇ ਪਾ ਲਿਆ ਕਟਰ, ਇਹਦਾ ਪਾਉਣ ਨੂੰ ਉੱਥੇ ਜਗ੍ਹਾ ਹੈਗੀ, ਇਹਦਾ ਮਸ਼ੀਨ ਪਿੱਛੇ ਲੈ ਜਾਂਦੇ ਆ। ਤੇ ਆਪਣਾ ਕੰਮ ਰੈਡੀ ਹੈ, ਹੁਣ ਚੱਲਦੇ ਆ ਲੈ ਕੇ ਬਾਬਾ ਜੀ ਦਾ ਨਾਂ। ਆਹ। ਕਰਤਾ ਕਹਿੰਦਾ ਆ ਜਾਓ। ਤਾਰਾਂ ਰਾਹ ਪੀੜੇ। ਆ ਵੇਖੋ, ਖਾਲ ਬਣਾਈ ਹੈ ਰਾਹ ਦੇ ਵਿੱਚ ਹੀ। ਚਾਰ ਕਰਮਾਂ ਦਾ ਰਸਤਾ ਹੈ ਤੇ ਮਸ਼ੀਨ ਲੰਘਦੀ ਨਹੀਂ। ਹੁਣ ਇੱਕ ਖਾਲ ਵਿੱਚ ਸੁੱਟ ਲਈ, ਵਿੱਚ ਸੁੱਟ ਲੈ, ਵਿੱਚ ਇੱਧਰ ਸੁੱਟ ਲੈ। ਆ ਗਈ। ਆ ਗਿਆ ਜੀ ਆਪਣਾ ਟਰਾਲਾ ਵੀ ਟਰੈਕਟਰ ਪਿੱਛੇ। ਮਸ਼ੀਨ ਆ ਗਈ। ਨਹੀਂ, ਇਹ ਮਿਹਨਤ ਏ। ਪਾ ਲਿਆ ਜੀ ਕਟਰ ਆਪਾਂ ਨੇ, ਐਸਐਮਐਸ ਵੀ ਕੱਸ ਕੇ ਚਲਾਤਾ। ਚਲੋ ਹੁਣ ਚੱਲਦੇ ਆਪਾਂ ਦੂਜੀ ਮਸ਼ੀਨ ਕੋਲ। ਮਸ਼ੀਨ ਤਾਂ ਵਧੀਆ ਚੱਲਦੀ ਆ, ਪਰ ਡਿੱਗੇ 'ਚ ਪੰਗਾ ਆ ਯਾਰ।
ਸਤਨਾਮ ਨਾਲੋਂ ਖਿਚਾਈ ਵੀ ਵੱਧ ਆ ਇਹਦੀ। ਸਾਰੀ ਡਿੱਗੀ ਪਈ ਆ। ਆਪਾਂ ਆ ਗਏ ਜੀ ਹੁਣ ਸਤਨਾਮ ਮਸ਼ੀਨ ਤੇ। ਮਨੀ ਪਰੇ ਲਾ ਲਿਆ ਕਰ। ਹਾਈਬ੍ਰਿਡ ਤਿਹੱਤਰ ਜ਼ੀਰੋ ਇੱਕ ਆਪਣੀ ਬਾਸਕਟ ਨੇ ਨਜ਼ਾਰਾ ਬੰਨਿਆ ਹੋਇਆ, ਬਿਲਕੁਲ ਵੀ ਦਾਣੇ ਨਹੀਂ ਟੁੱਟਦੇ। ਨਹੀਂ ਤੇ ਹਾਈਬ੍ਰਿਡ ਦੇ ਦਾਣੇ ਟੁੱਟਦੇ ਹੀ ਰਹਿੰਦੇ ਆ। ਆ ਗਏ ਬਗਲੇ ਫੇਰ ਕਿਤੋਂ। ਮਸਾਂ ਖੜਾ ਛੁੱਟਿਆ ਜੇ ਪਾਊ। ਜਿੰਦ ਸਿਆਪੇ ਜੀ ਫਸੀ ਅੱਜ ਤੇ।
ਕੱਲ੍ਹ ਚਲਾਈ ਕੱਲ੍ਹ ਚਲਾਈ ਸੀ ਜੀ ਆਪਾਂ ਮਸ਼ੀਨ। ਮਸ਼ੀਨ ਤੇ ਵਧੀਆ ਚੱਲੀ ਸੀ ਆਪਣੇ, ਥੋੜ੍ਹੀ ਜਿਹੀ ਬ੍ਰੇਕ ਡਾਊਨ ਆ ਗਈ ਕੱਲ੍ਹ ਮਸ਼ੀਨ ਦੀ। ਇੱਕ ਤੇ ਆਪਣਾ ਆਹ ਬੈਰਿੰਗ ਟੁੱਟ ਗਿਆ ਉਤਲਾ, ਇੱਕ ਇਹ ਟੁੱਟਿਆ, ਇੱਕ ਆਪਣਾ ਹੋਰ ਕੀ ਹੋਇਆ, ਆਹ ਬੁਸ਼ ਟੁੱਟ ਗਿਆ ਸੀ ਆਹ ਵਾਲਾ। ਇਹ ਵੀ ਗਲਤ ਕੰਮ ਹੈ ਇਹਦਾ। ਹੁਣ ਆਪਾਂ ਨੇ ਬੁਸ਼ ਨਵਾਂ ਪਾ ਕੇ, ਆਹ ਪੈਪ ਦਾ ਟੋਟਾ ਨਵਾਂ ਲਾ ਕੇ ਆਹ ਲਾ ਤੇ ਉੱਤੋਂ ਦੀ। ਡਿੱਗੀ ਬਾਸਮਤੀ ਵੱਢੀ ਸੀ ਵੀ ਕੋਈ ਪ੍ਰੋਬਲਮ ਨਾ ਆਏ। ਹੁਣ ਇਹ ਟੁੱਟੂਗਾ ਨਹੀਂ ਬੁਸ਼। ਹੁਣ ਐਵੇਂ ਦੇ ਆਪਾਂ ਮਿਹਨਤ ਕਰਾਂਗੇ, ਸਾਰਿਆਂ ਦੀ ਬਣਾ ਕੇ ਲਾ ਦੇਣਾ। ਅੱਜ ਕਰਕੇ ਰੈਡੀ ਵੈਡੀ ਫੇਰ ਚਲਾਤੀ ਆ ਜੀ ਦੋਨੇ ਇੱਕ ਘੇਰੇ 'ਚ ਹੀ। ਪੰਦਰਾਂ ਸੌ ਨੌ ਸੀ। ਉੱਥੋਂ ਨਿਬੇੜ ਕੇ ਆ ਗਏ ਜੀ ਆਪਾਂ ਪੰਪ ਤੇ, ਲਾਗੇ ਡੀਜ਼ਲ ਪਵਾਉਣ।
ਲੈ ਕਰੇ ਚੱਲ। ਚੱਲ ਚੱਲ।
ਜਾ ਵੱਢ ਕੇ ਪੀ ਲੈਨੇ ਆ। ਆ ਗਈ।
ਬਚ ਗਏ ਅੱਜ, ਆਹ ਤਾਰ ਲੱਗੀ ਮਸ਼ੀਨ ਦੇ ਨਾਲ। ਬੰਦਾ ਕਹਿੰਦਾ ਸੀ ਲਾਈਟ ਹੈ ਨਹੀਂ, ਜਦੋਂ ਮਸ਼ੀਨ ਨਾਲ ਲੱਗੀ ਪਟਾਕੇ ਪੈ ਗਏ। ਬਚ ਗਏ ਬਾਈ ਅੱਜ ਤੇ। ਤਿਹੱਤਰ ਜ਼ੀਰੋ ਇੱਕ ਝਾੜ ਫੁੱਲ। ਆਪਣਾ ਆ ਗਿਆ ਜੀ ਨਿੱਬੜ ਕੰਮ। ਹੁਣ ਆਪਾਂ ਦੇਖਦੇ ਆਂ ਜੇ ਅਗਲਾ ਹੋਰ ਕੋਈ ਉੱਠ ਪਿਆ, ਨਹੀਂ ਤਾਂ ਘਰ ਨੂੰ। ਕਹਿੰਦਾ ਇਹਨਾਂ ਦੇ ਵੱਢ ਗਏ ਆ ਬੱਸ ਵਾਲਿਆਂ ਦੇ।